ਸਮਾਨ ਟੀਮ ਨੂੰ ਪੰਜਾਬ ਵੱਲੋਂ ਜਿਹੜਾ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੇ ਵਿੱਚ ਉਸ ਸਮਾਗਮ ਦੇ ਵਿੱਚ ਉਹਦੇ ਮਦਦ ਨਾਲ ਮਿਲੇ ਮੇਰੇ ਵਾਰਡ 64 ਵਿੱਚ ਦਿਆਲ ਨਗਰ ਅੱਜ ਮੀਟਿੰਗ ਰੱਖੀ ਗਈ ਸੀ, ਜਿੱਥੇ ਅਸੀਂ ਲੋਕਾਂ ਨੂੰ ਜਾਗਰੂਕ ਕਰਕੇ ਉਹਨਾਂ ਦਾ ਨਾਲ ਸਹਿਯੋਗ ਲੈਣਾ ਹੈ ਕਿ ਅਸੀਂ ਜਿਹੜਾ ਨਸ਼ੇ ਦੀ ਜੋ ਇਹ ਲਤ ਹੈ, ਇਸ ਨੂੰ ਸਾਰੇ ਸ਼ਹਿਰ 'ਚੋਂ, ਸਾਰੇ ਪੰਜਾਬ 'ਚੋਂ ਦੂਰ ਕਰਨਾ ਹੈ। ਅਸੀਂ ਸਭ ਦੇ ਸਹਿਯੋਗ ਮੰਗਣ ਵਾਸਤੇ ਅਸੀਂ ਅੱਜ ਇਹ ਮੀਟਿੰਗ ਰੱਖੀ ਹੈ। ਅਸੀਂ ਸਾਰਿਆਂ ਲੋਕਾਂ ਨੂੰ ਬੇਨਤੀ ਕੀਤੀ ਹੈ ਕਿ ਤੁਹਾਡੇ ਇਲਾਕੇ 'ਚ ਕੋਈ ਬੰਦਾ ਵੀ ਨਸ਼ਾ ਵੇਚਦਾ ਹੋਵੇ, ਉਸ ਨੂੰ ਮੇਰੇ ਧਿਆਨ 'ਚ ਲਿਆਇਆ ਜਾਵੇ। ਉਹ ਮੈਨੂੰ ਜੋ ਸੂਚਨਾ ਦੇਣਗੇ, ਉਹਨੂੰ ਬਿਲਕੁਲ ਗੁਪਤ ਰੱਖਿਆ ਜਾਏਗਾ। ਅਸੀਂ ਉਹਦੀ ਇਨਫੋਰਮੇਸ਼ਨ ਅੱਗੇ ਪੁਲਿਸ ਕਮਿਸ਼ਨਰ ਨੂੰ ਦੇਵਾਂਗੇ। ਅਸੀਂ ਉਹਨੂੰ ਰਲ ਮਿਲ ਕੇ ਉਹਨੂੰ ਪੁਲਿਸ ਦੇ ਹਵਾਲੇ ਕਰਾਂਗੇ। ਜੇ ਕੋਈ ਸਾਡੇ ਇਲਾਕੇ ਨਸ਼ਾ ਕਰਦਾ ਤੇ ਅਸੀਂ ਉਹਨੂੰ ਵੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ, ਉਹਨੂੰ ਨਸ਼ਾ ਸੈਂਟਰ ਦੇ ਵਿੱਚ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ। ਅੱਜ ਅਸੀਂ ਉਸ ਪ੍ਰਤੀ ਜੋ ਸਰਕਾਰ ਦੀ ਮੁਹਿੰਮ ਚਲਾਈ ਜਾ ਰਹੀ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਅਸੀਂ ਉਹਦੇ ਸੰਬੰਧ ਵਿੱਚ ਅੱਜ ਸਾਰਿਆਂ ਨੂੰ ਇੱਥੇ ਸਹੁੰ ਵੀ ਚੁਕਾਈ ਹੈ ਕਿ ਅਸੀਂ ਨਸ਼ੇ ਦੇ ਵਿਰੁੱਧ ਯੁੱਧ ਲੜਾਂਗੇ ਔਰ ਨਸ਼ੇ ਨੂੰ ਬਿਲਕੁਲ ਖਾਤਮਾ ਕਰਾਂਗੇ।
ਹੁਣ ਵਾਰਡ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਦਾ?
ਅਸੀਂ ਵਾਰਡ ਦੇ ਲੋਕਾਂ ਨੇ ਇਹ ਬੇਨਤੀ ਕੀਤੀ ਕਿ ਤੁਹਾਨੂੰ ਨਿਗਾਹ 'ਚ ਕੋਈ ਬੰਦਾ ਵੀ ਨਸ਼ਾ ਕਰਨ ਵਾਲਾ ਬੰਦਾ ਵੇਚਦਾ ਵਾ ਜਾਂ ਕੋਈ ਨਸ਼ਾ ਕਰਦਾ, ਉਹ ਮੇਰੇ ਧਿਆਨ 'ਚ ਲਿਆਂਦਾ ਜਾਵੇ, ਅਸੀਂ ਉਹਦਾ ਸੁਧਾਰ ਕਰ ਸਕੀਏ। ਜੇ ਕੋਈ ਨਸ਼ਾ ਵੇਚਦਾ, ਉਹਨੂੰ ਪੁਲਿਸ ਦੇ ਹਵਾਲੇ ਕੀਤਾ ਜਾਵੇ।
ਦੱਸਿਆ ਸਾਡੇ ਸਾਬਕਾ ਮੇਅਰ ਜਗਦੀਸ਼ ਰਾਜਾ ਜੀ ਨੇ ਕਿ ਅੱਜ ਉਹਨਾਂ ਦੇ ਵਾਰਡ ਵਿੱਚ ਜੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ, ਅੱਜ ਮੇਅਰ ਸਾਹਿਬ ਦੇ ਵਾਰਡ ਵਿੱਚ ਮੀਟਿੰਗ ਰੱਖੀ ਗਈ ਸੀ ਔਰ ਇੱਥੇ ਆ ਕੇ ਬਹੁਤ ਅੱਛਾ ਲੱਗਾ। ਇੱਕ ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਰੇ ਇਸ ਇਲਾਕੇ ਦੇ ਲੋਕ ਸ਼ਾਮਲ ਨੇ, ਬਹੁਤ ਅੱਛੀ ਪਰਸਨੈਲਿਟੀਜ਼, ਫੈਮਿਲੀਜ਼ ਔਰ ਜੋ ਸਾਡਾ ਸਰਕਾਰ ਦਾ ਮਕਸਦ ਹੈ ਕਿ ਨਸ਼ਿਆਂ ਨੂੰ ਖਤਮ ਕਰਨਾ, ਜਿਸ ਤਰ੍ਹਾਂ ਪਬਲਿਕ ਸਹਿਯੋਗ ਦੇ ਰਹੀ ਹੈ, ਉਹ ਵਾਕਿਆ ਹੀ ਅਸੀਂ ਸਫਲ ਇਸ ਮੁਹਿੰਮ ਨੂੰ ਬਹੁਤ ਵੱਡੀ ਕਾਮਯਾਬੀ।
ਜੀ।
ਜਦੋਂ ਲੋਕਾਂ ਦਾ ਸਾਥ ਮਿਲ ਜਾਏ ਨਾ, ਕੋਈ ਵੀ ਚੀਜ਼ ਹੋਵੇ, ਚਾਹੇ ਕ੍ਰਾਈਮ ਹੋਵੇ, ਚਾਹੇ ਨਸ਼ੇ ਹੋਣ, ਉਹ ਸਾਰੀ ਚੀਜ਼ ਹੌਲੀ ਹੌਲੀ ਘਟਦੀ ਬੰਦ ਹੋ ਜਾਂਦੀ। ਔਰ ਲੋਕਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਔਰ ਬਹੁਤ ਇਸ ਚੀਜ਼ ਦੀ ਸ਼ਲਾਘਾ ਕੀਤੀ ਹੈ ਜੋ ਸੀਐਮ ਸਾਹਿਬ ਨੇ ਉਪਰਾਲਾ ਕੀਤਾ ਹੈ ਕਿ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਪਬਲਿਕ ਸਾਰੇ ਸਾਥ ਦੇ ਰਹੇ ਹਨ ਕਿ ਉਹ ਚਾਹੁੰਦੇ ਨੇ ਕਿ ਜੋ ਸੀਐਮ ਸਾਹਿਬ ਦਾ ਸੁਪਨਾ ਹੈ, ਉਹ ਸਾਡਾ ਵੀ ਇਹੀ ਸੁਪਨਾ ਹੈ ਕਿ ਅਸੀਂ ਆਪ ਸਾਡੇ ਇਸ ਸੂਬੇ ਨੂੰ ਨਸ਼ੇ ਤੋਂ ਅਸੀਂ ਖਤਮ ਕਰਨਾ, ਅਸੀਂ ਆਪਣੇ ਨੌਜਵਾਨਾਂ ਨੂੰ ਬਚਾਉਣਾ ਹੈ, ਉਹਨਾਂ ਨੂੰ ਚੰਗੇ ਰਾਹ ਤੇ ਲਿਆਉਣਾ ਔਰ ਚੰਗੇ ਪਾਸੇ ਤੋਰਨਾ। ਬਹੁਤ ਵਧੀਆ ਲੱਗਾ ਅੱਜ ਰਾਜਾ ਜੀ ਦੇ ਬਾਅਦ ਵਿੱਚ ਆਏ ਲੋਕਾਂ ਦਾ ਇਸ ਜ਼ਰੂਰਤ ਤੇ। ਔਰ ਇਹ ਤੁਹਾਨੂੰ ਮੈਂ ਯਕੀਨ ਨਾਲ ਕਹਿ ਸਕਦਾ ਜਿਵੇਂ ਜਿਵੇਂ ਮੁਹਿੰਮ ਹੋਰ ਅੱਗੇ ਚੱਲੇਗੀ, ਉਹ ਬਹੁਤ ਵੱਡੀ ਕਾਮਯਾਬੀ ਹਾਸਲ।
ਠੀਕ ਹੈ ਜੀ।
ਬਿੱਟੂ ਭਾਜੀ, ਜਿਹੜੇ ਨਸ਼ਾ ਵੇਚਦੇ ਉਹਨਾਂ ਤੇ ਵੀ ਕਾਬੂ ਪਾਇਆ ਜਾਏਗਾ?
ਨਸ਼ਾ ਵੇਚਣ ਵਾਲਿਆਂ ਦੇ ਤਾਂ ਮਤਲਬ ਹੀ ਨਹੀਂ, ਇਹ ਕਿਹਾ ਜਾਂਦਾ, ਤੁਸੀਂ ਸੁਣਿਆ ਹੋਣਾ ਮਾਈਕ, ਨਸ਼ਾ ਵੇਚਣ ਵਾਲੇ ਦੀ ਕੋਈ ਮਦਦ ਨਹੀਂ, ਕੋਈ ਉਹਦੀ ਸਿਫਾਰਿਸ਼ ਨਹੀਂ, ਕੁਛ ਨਹੀਂ। ਨਸ਼ਾ ਵੇਚਣ ਵਾਲੇ ਨੂੰ ਤਾਂ ਬਿਲਕੁਲ ਬਖਸ਼ਣਾ ਨਹੀਂ। ਜਿਹੜੇ ਨਸ਼ਾ ਕਰਦੇ ਨੇ ਉਹਨਾਂ ਦੀ ਮਦਦ ਕਰਨੀ, ਨਸ਼ਾ ਛਡਾਉਣਾ, ਉਹਨਾਂ ਨੂੰ ਭਰਤੀ ਕਰਾਉਣਾ, ਦੁਬਾਰਾ ਅੱਗੇ ਲੀਹ ਤੇ ਲੈ ਕੇ ਆਉਣਾ, ਉਹਨਾਂ ਨੂੰ ਜਾਨ ਬਚਾਉਣੀ ਹੈ ਅਸੀਂ। ਇਹ ਇੱਕ ਪੁੰਨ ਦਾ ਕੰਮ ਹੋਊਗਾ। ਜਿਹੜੇ ਨਸ਼ਾ ਵੇਚਦੇ ਆ, ਬਿਲਕੁਲ ਨਹੀਂ ਮਦਦ ਕਰਨੀ, ਤਾਂ ਪੁਲਿਸ ਨੂੰ ਉਸੇ ਵੇਲੇ ਇਨਫੋਰਮ ਕਰਕੇ ਕਰਾਉਣਾ ਆ ਔਰ ਵੱਧ ਤੋਂ ਵੱਧ ਉਹਨਾਂ ਨੂੰ ਸਜ਼ਾ ਹੋਵੇ, ਉਹ ਸੋਚਣ ਵੀ ਨਾ ਇਸ ਪਾਸੇ ਨੂੰ ਦੁਬਾਰਾ, ਫੇਰ ਹੀ ਇਹ ਚੀਜ਼ ਜ਼ਰੂਰ ਖਤਮ ਹੋਵੇਗੀ।
ਠੀਕ।